ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੈਕਟਰ 124 ਵਿੱਚ ਇੱਕ ਹੋਰ ਚੈਨ ਸਨੈਚਿੰਗ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਔਰਤ ਦੇ ਗਲੇ ਵਿੱਚੋਂ ਸੋਨੇ ਦੀ ਚੈਨ ਲਾਹੀ ਗਈ। ਪਰਿਵਾਰ ਰੈਸਟੋਰੈਂਟ ਦੇ ਵਿੱਚ ਖਾਣਾ ਖਾ ਰਿਹਾ ਸੀ ਤੇ ਪਰਿਵਾਰ ਜਦੋਂ ਬਾਹਰ ਆਇਆ ਤਾਂ ਇਹ ਘਟਨਾ ਵਾਪਰ ਗਈ। ਪਰਿਵਾਰ ਨੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜੋ ਵੀ ਝਪਟ ਮਾਰ ਚੈਨ ਖੋਹ ਕੇ ਫਰਾਰ ਹੋਏ ਸਨ। ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਨੂੰ ਇੱਕ ਬੰਬ ਨਾਲ ਉਡਾਉਣ ਦੀ ਇੱਕ ਈਮੇਲ ਨੇ ਸਨਸਨੀ ਮਚਾ ਦਿੱਤੀ। ਐਸਜੀਪੀਸੀ ਨੇ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇ ਦਿੱਤੀ ਹੈ ਤੇ ਇਸ ਦੇ ਬੋਲਦਿਆਂ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਸੁਰੱਖਿਆ ਵਧਾ ਦਿੱਤੀ ਗਈ ਹੈ। ਉਹਨਾਂ ਸ਼ਰਧਾਲੂਆਂ ਨੂੰ ਬੇਨਤੀ ਕੀਤੀ ਹੈ ਕਿ ਪੈਨਿਕ ਹੋਣ ਦੀ ਕੋਈ ਵੀ ਲੋੜ ਨਹੀਂ, ਪੁਲਿਸ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਦੂਜੇ ਪਾਸੇ ਐਸਜੀਪੀਸੀ ਨੇ ਦੱਸਿਆ ਕਿ ਜਾਂਚ ਵੀ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਉਹ SHO ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ੍ਹ ਪਰਸੋਂ।
ਕੀ ਧਮਕੀ ਆਈ ਕੀ ਹੈ ਜੀ?
ਸਕੱਤਰ ਸਾਹਿਬ,
ਕਿਹਦੇ ਗਰੁੱਪ ਵੱਲੋਂ ਆਈ ਹੈ?
ਮੇਲ ਆਈ ਹੈ, ਧਮਕੀ ਹੈ?
ਮੇਲ 'ਚ ਲਿਖਿਆ ਕੀ ਹੈ ਥੋੜਾ ਜਿਹਾ?
ਮੇਲ 'ਚ ਧਮਕੀ ਦਿੱਤੀ ਗਈ ਆ ਵੀ RDX ਆ ਤੇ ਵੀ ਨੁਕਸਾਨ ਕਰਾਂਗੇ। ਮੈਂ
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਸਭ ਆਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ੍ਹ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ ਡਿਟੇਲ।
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ।
ਕੀ ਸਮਾਂ ਦੱਸਿਆ ਗਿਆ?
ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇੱਦਾਂ ਦੀ, ਅਜੇ ਕਲੀਅਰ ਨਹੀਂਗਾ।
ਇਹ ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਤੇ ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾ ਰਹੀਆਂ ਉੱਥੇ ਕੋਈ ਖਾਸ ਲੱਗੀ ਟਾਸਕ ਫੋਰਸ?
ਹਾਂ, ਉਹ ਨਹੀਂ, ਉਹ ਆਹੋ ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇੱਦਾਂ ਦਾ ਨੁਕਸਾਨ ਨਹੀਂ।
ਪਰ ਲੱਗਦਾ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ ਦਹਿਸ਼ਤ
ਜੀ
ਹਾਂ, ਇੱਦਾਂ ਦਾ ਵੀ ਲੱਗਦਾ, ਤਾਂ ਹੀ ਕਰਕੇ ਆਪਾਂ ਖੁੱਲ੍ਹ ਕੇ ਵਿਚਾਰ ਵੀ ਨਹੀਂ ਦਿੰਦੇ ਪਏ
ਫੈਲਾਉਣ ਦੇ ਮੰਤਵ ਨਾਲ।
ਜੀ ਜੀ
ਵੀ ਲੱਗਦਾ ਇਸ ਤਰ੍ਹਾਂ ਹੀ ਹੈ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ, ਜੋ ਮੈਨੂੰ ਲੱਗਦਾ ਕਿ ਫੇਕ ਤੌਰ 'ਤੇ ਜਿਹੜਾ ਇੱਦਾਂ ਦਾ ਕਿਹਾ ਗਿਆ, ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ 'ਤੇ ਆਪਾਂ ਸਾਰੀਆਂ ਡਿਊਟੀਆਂ ਪਰਿਕਰਮਾ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਅਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਦੇ ਦਰ 'ਤੇ ਕੋਈ ਇੱਦਾਂ ਦਾ ਨੁਕਸਾਨ ਨਾ ਹੋਵੇ।
ਕਰਨਲ ਸਾਹਿਬ, ਪਹਿਲਾਂ ਇੱਥੇ ਉਹ ਸਕੈਨਰ ਲੱਗੇ ਸੀ ਸਾਰੇ, ਉਹ ਮੁੜ ਕੇ ਵਿੱਚ ਰਹਿ ਗਏ ਪ੍ਰੋਗਰਾਮ, ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ।
ਸਕੱਤਰ ਸਾਹਿਬ, ਕੋਈ ਕੀ ਜਿਹੜੇ
ਹਾਂ, ਚਲੋ ਉਹ ਲਾ ਦਿੱਤੇ ਜਾਣਗੇ। ਜੇ ਮੈਨੂੰ ਲੱਗਦਾ ਨੀਗਾ, ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਏ ਅੱਜ ਤਾਈਂ ਜੋ ਹੁਣ ਸਮਾਂ 2-3 ਘੰਟੇ ਦੀ ਗੱਲ ਹੋ ਗਈ ਹੈ ਤੇ ਇਸ ਤਰ੍ਹਾਂ ਲੱਗਦਾ ਪਿਆ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ।
ਜੀ।
ਇਹ ਮੇਲ ਅੱਜ ਆਈ ਹੈ ਕਿ ਕੱਲ੍ਹ?
ਅੱਜ ਆਈਏ।
ਅੱਛਾ, ਤੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਅੱਜ ਹੀ ਆਈ।
ਹਾਂ, ਪਰ ਪਹਿਲਾਂ ਪ੍ਰਧਾਨ ਜੀ ਨਾਲ ਮੀਟਿੰਗ ਹੋਈ ਆ, 2 ਘੰਟੇ ਪਹਿਲਾਂ ਮੀਟਿੰਗ ਹੋ ਗਈ।
ਨਹੀਂ, ਪੁਲਿਸ ਪ੍ਰਸ਼ਾਸਨ ਆਏ ਸੀ?
ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ ਇੱਥੇ ਆਏ ਸੀ, ਐਸਐਚਓ ਸਾਹਿਬ ਵੀ ਆਏ ਸੀ, ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਦੂਜਾ ਹੈ ਜੇ ਮਤਲਬ ਕਹਿਣ ਦਾ ਭਾਵ ਹੈ ਲੈਟਰ ਭੇਜ ਕੇ ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ।
ਠੀਕ ਹੈ।
Thank you.
ਅੱਜ ਸਾਨੂੰ ਐਸਜੀਪੀਸੀ ਅਥਾਰਟੀਜ਼ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ FIR ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ, ਉਹ ਵੀ ਸਾਡੀ ਹੈਲਪ ਕਰ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟਰੇਸ ਕਰ ਲਾਂਗੇ। ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਏ 'ਚ। ਬੰਬ ਡਿਸਪੋਜ਼ਲ ਸਕੁਆਡਸ ਤੇ ਐਂਟੀ ਸਬੋਟਾਜ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਿਊਟ ਕੀਤੇ ਗਏ ਹੈ for ensuring foolproof security. ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਹੈ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ। ਸੋ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।
ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਵਿੱਚ ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਭਗਤਾਂ ਦਾ ਤਾਂਤਾ ਦੇਖਣ ਨੂੰ ਮਿਲਿਆ। ਮੰਦਿਰ ਦੇ ਪੁਜਾਰੀ ਅਤੇ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਸਵੇਰੇ ਤੋਂ ਹੀ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਜਦੋਂ ਰੁਦਰ ਅਭਿਸ਼ੇਕ ਕਰਕੇ ਮੰਦਿਰ ਦੇ ਕਬਾੜ ਖੋਲੇ ਗਏ ਤਾਂ ਉਦੋਂ ਹੀ ਭਗਤਾਂ ਦਾ ਲਾਈਨਾਂ ਦਾ ਇਕੱਠ ਇਕੱਠਾ ਦੇਖਣ ਨੂੰ ਮਿਲਿਆ ਤੇ ਮੱਥਾ ਟੇਕਣ ਦਾ ਸਿਲਸਿਲਾ ਸ਼ੁਰੂ ਹੋ ਗਿਆ।
जो है सोमवार, ये पूर्णिमा के बाद जो है पहला सावन का सोमवार, जो पहला सोमवार पड़ रहा है, वो सोमवार मनाया जा रहा है। तो आज जो है सावन का सोमवार है, बड़ी विशेष तरीके से जो है पूजा अर्चना करने के बाद लोगों की भीड़ लगी हुई है, भक्तों की। और शिव मंदिर में आप देख सकते हैं 4 बजे से पर जब से खुले तब से लाइन लगी हुई है, भीड़ काफ़ी है। सभी लोग जो है अपनी पूजा कर रहे हैं, अभिषेक कर रहे हैं।
और आज के दिन का क्या महत्व क्या है?
आज सोमवार है, शिव जी का खास दिन है, सावन का सोमवार है, यही सबसे बड़ा जो महत्व है कि शिव जी का जो है दिन है, सबसे खास दिन है सोमवार।
ये मंदिर जो है ये गुरदासपुर के आगे जो है कलानौर पड़ता है, तो गुरदासपुर ज़िले में कलानौर गांव है, यहाँ पे है। यहाँ जब राजा अकबर डेरा डाल रखा था, जब उसके घोड़े निकलते थे तो हर घोड़ा लूला लंगड़ा हो जाता था, आगे नहीं जा पाता था। तो अकबर जो है इस जगह को खुदवाता है तो शिवलिंग निकलती है। उसने जो है पहले जो है मस्जिद बनाई थी। ये गुम्बद आप देखेंगे ऊपर का आकार जो है मस्जिद का है। उसके बाद जो है राजा रणजीत सिंह के लड़के खड़क सिंह, उनका शासक है, उन्होंने मस्जिद के ऊपर मंदिर बनाई। शिवलिंग हर शिवरात्रि को 1 इंच बढ़ते हैं, ऊपर को उठते हैं। जो पहला भाग दिखा होगा आपको, वो उठता है शिव जी का, ठीक है। नाग देवता कभी भी आते हैं, बैठ जाते हैं। और किसी ने कुल्हाड़ी यहाँ पे मारी थी तो खून और लस्सी निकल रहा था। लोगों का ये भी मानना है कि काफ़ी साल पहले जो है गंगा माता खुद आती थी, स्नान करा के चली जाती थी। बुजुर्ग लोग बताते हैं ना, यहाँ के बहुत बड़ा इतिहास है। ऊपर स्तंभ है 4 मंदिर के ऊपर, तो उल्लू जो है रोज़ वहाँ बैठना ही बैठना है, सांसें चलाते हैं, यानी पहरा देते हैं, रोज़ बैठना। अमावस्या और पूर्णिमा के दिन और ज़्यादा तेज़ से चिल्लाते हैं।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਵਿਸ਼ਵ ਨੂੰ ਮੈਂ ਕਹਿੰਦਾ ਜੈ ਸ਼ੰਕਰ ਦੀ। ਅੱਜ ਬੜਾ ਖੁਸ਼ੀਆਂ ਭਰਾ ਦਿਨ ਆ। ਅੱਜ ਪੂਰੇ ਵਿਸ਼ਵ ਦੇ ਵਿੱਚ ਭੋਲੇਨਾਥ ਜੀ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਵੇਰੇ ਵੇਖਣ ਡਿਆ ਕਿ 5 ਵਜੇ ਹੀ ਅਮਰਨਾਥ ਦੀ ਯਾਤਰਾ ਜਿਹੜੇ ਉੱਥੇ ਮਤਲਬ ਕਿ ਯਾਤਰੂ ਗਏ ਉਹ ਉੱਥੇ ਆਰਤੀ ਸੁਣ ਰਹੇ, ਮੈਨੂੰ ਬੜਾ ਆਨੰਦ ਆਇਆ। ਅੱਜ ਮੇਰਾ ਕਲਾਨੌਰ ਵੀ ਜਿਹੜਾ ਸ਼ਿਵਜੀ ਮਹਾਰਾਜ ਦਾ, ਇਹ ਵੀ ਅੱਜ ਅਮਰਨਾਥ ਵਰਗਾ ਲੱਗਣ ਡਿਆ, ਕਿਉਂਕਿ ਸੰਗਤ ਜਿਹੜੀ ਆ ਸਵੇਰ ਦੀ 3 ਵਜੇ ਦੀ ਆਉਣ ਡਈ ਆ ਤੇ ਮੱਥਾ ਟੇਕਣ ਦੀ ਆ। ਅਲੱਗ ਅਲੱਗ ਜਿੰਨੇ ਵੀ ਸ਼ਹਿਰ ਨੇ, ਸਾਰੇ ਲੋਕ ਇੱਥੇ ਆਏ ਨੇ ਤੇ ਆਪਣੀ ਸਰਧਾ ਤੇ ਭਾਵਨਾ ਨਾਲ ਜਿਹੜਾ ਆਣ ਕੇ ਅੰਦਰ ਜਲ, ਤਿਲ ਪੱਤਰੀ, ਫੁੱਲ ਜੋ ਵੀ ਨੇ ਕੁਛ ਜੋ ਲਿਆਉਂਦੇ ਨੇ, ਮਹਾਰਾਜ ਦੇ ਅਰਪਣ ਕਰਦੇ ਨੇ। ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਇਹ ਪ੍ਰਾਰਥਨਾ ਇੱਕ ਬੇਨਤੀ ਕਰਾਂਗਾ ਕਿ ਕਲਾ ਮੰਦਿਰ ਦੀ ਮਰਿਆਦਾ ਨੂੰ ਜ਼ਰੂਰ ਬਣਾ ਕੇ ਰੱਖਣ, ਸਫਾਈ ਦਾ ਜ਼ਰੂਰ ਖਿਆਲ ਰੱਖਣ। ਔਰ ਮੈਂ ਇਹ ਜਿਹੜੇ 4 ਐਤਵਾਰ ਨੇ, ਸੋਮਵਾਰ ਆਉਣੇ ਨੇ, ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆ ਦਾ ਸੋਮਵਾਰ ਸੀ, ਇਹ ਸਾਡੇ ਲੋਕ ਇੱਧਰ ਘੱਟ ਮਨਾਉਂਦੇ ਨੇ, ਕਿਉਂਕਿ ਸਾਰੇ ਸ਼ਹਿਰ ਸਿਰਫ ਪੰਜਾਬ 'ਚ ਸੰਗਰਾਂਦ ਤੋਂ ਬਾਅਦ ਜਿਹੜਾ ਨਾ ਸੋਮਵਾਰ ਮਨਾਉਂਦੇ ਨੇ। ਤੇ ਹੁਣ ਜਿਹੜਾ ਅਗਲੇ ਸੋਮਵਾਰ ਰਸ਼ ਪੈਣਾ, ਇੱਥੇ ਕਮੇਟੀ ਵੱਲੋਂ ਹਰ ਚੀਜ਼ ਦਾ ਬੜੇ ਢੰਗ ਨਾਲ ਪ੍ਰਬੰਧ ਕੀਤਾ ਗਿਆ, ਲੰਗਰ ਦਾ, ਚੇਅਰ ਦਾ, ਬਹਿਣ ਦਾ, ਸਤਸੰਗ ਦਾ ਔਰ ਸਜਾਵਟ ਦਾ। ਤੁਸੀਂ ਦੇਖ ਹੀ ਰਹੇ ਹੋ, ਮੈਂ ਤਾਂ ਕੁਝ ਕਹਿਣਾ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ, ਸਜਾਵਟ ਚਾਲੂ ਹੋਈ ਆ। ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਦੁਲਹਨ ਦੀ ਤਰ੍ਹਾਂ ਜਿਹੜਾ ਸਜ ਜੂਗਾ।
ਗੁਰਦਾਸਪੁਰ ਗੀਤਾ ਭਵਨ ਰੋਡ ਨੂੰ ਜਾਂਦੇ ਹੋਏ ਅਚਾਨਕ ਚੱਲਦੇ ਸਵਾਰੀਆਂ ਨਾਲ ਭਰੇ ਈ ਰਿਕਸ਼ਾ ਦਾ ਟਾਇਰ ਖੁੱਲ ਗਿਆ ਤੇ ਉੱਥੇ ਹੀ ਡਰਾਈਵਰ ਵੱਲੋਂ ਸਵਾਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਰੋਂਗ ਸਾਈਡ ਤੇ ਸੜਕ ਤੇ ਖੜੀ ਗੱਡੀ ਵਿੱਚ ਇਹ ਈ ਰਿਕਸ਼ਾ ਜਾ ਵੱਜਿਆ ਤੇ ਹਾਦਸੇ ਦਾ ਸ਼ਿਕਾਰ ਹੋ ਗਿਆ। ਉੱਥੇ ਗੱਡੀ ਮਾਲਕ ਨੇ ਈ ਰਿਕਸ਼ਾ ਦੇ ਨੁਕਸਾਨ ਭਰੋ ਦੀ ਵੀ ਗੱਲ ਕੀਤੀ। ਉੱਥੇ ਹੀ ਪੁਲਿਸ ਵੀ ਬੁਲਾਈ ਗਈ ਤੇ ਉਹਨਾਂ ਕਿਹਾ ਕਿ ਨੁਕਸਾਨ ਭਰਨਾ ਪਵੇਗਾ। ਉੱਥੇ ਹੀ ਰਿਕਸ਼ਾ ਚਾਲਕ ਕਹਿੰਦਾ ਕਿ ਮੈਂ ਗਰੀਬ ਆਦਮੀ ਹਾਂ ਤੇ ਹਾਦਸਾ ਕੁਦਰਤੀ ਹੋਇਆ ਹੈ।
ਜੀ ਮੈਂ ਆ ਰਿਹਾ ਸੀ ਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ, ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ, ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਤੁਸੀਂ?
ਮੈਂ ਭਾਜੀ ਬੱਸ ਸਟੈਂਡ ਤੋਂ ਆ ਰਿਹਾ।
Bus stand.
Tyre ਭਾਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਤਾਂ।
ਆਪਣੇ ਆਪ ਖੁੱਲ ਗਿਆ?
ਹਾਂਜੀ।
ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਕੀ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੋ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਫਿਰ ਆਟੋ
ਦੇਣ ਯੋਗ ਸਰ, ਮੈਂ ਤੇ ਆਖਿਆ ਵੀ ਜੋ ਮਤਲਬ।
ਆਹ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹੈ ਨਾ? ਇਹ ਗਦਰ ਪਾਤਾ।
ਗੱਲ ਭਾਈ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ। ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ 10,000 ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ 5000 ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ 2000 ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਆਉਂਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ ਉਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਨੂੰ ਚਾੜਤੀ। ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।
ਆਪਣੇ
ਵਾਰਕੀ ਦਾ?
ਵਾਰਕੀ ਦਾ ਸੀ ਤੇ ਉਹ ਆਏ ਤੇ ਗੱਡੀ ਤੇ ਖਿਲਾਰੀ ਸੀ ਇੱਥੇ ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ?
ਤੁਹਾਨੂੰ ਪਤਾ ਹੈਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ 2-4 ਹਜ਼ਾਰ ਲੱਗ ਜਾਂਦਾ ਤੇ ਇਹ ਤੇ ਫਿਰ ਗੱਡੀ ਆਹੋ।
ਪੁਲਿਸ ਆ ਗਈ ਹੈ ਮੌਕੇ ਤੇ? ਥਾਣੇ ਕੰਪਲੇਂਟ ਕੀਤੀ ਹੈ, ਜੋ ਵੀ ਉੱਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ, ਉਹ ਵੇਖ ਲੈਣਗੇ ਨਾ।
ਹਾਂ।
ਸ਼ਿਵ ਸੈਨਾ ਸ਼ੇਰੇ ਹਿੰਦ ਦੀ ਇੱਕ ਵਿਸ਼ੇਸ਼ ਬੈਠਕ ਸ਼ਹਿਰ ਧਾਰੀਵਾਲ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਸਰਬ ਦਿਆਲ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਇਸ ਮੌਕੇ ਤੇ ਨੌਜਵਾਨਾਂ ਦੇ ਹੋਏ ਵੱਡੇ ਇਕੱਠ ਦੌਰਾਨ ਪ੍ਰਸਿੱਧ ਸਮਾਜ ਸੇਵੀ ਤੇ ਨੌਜਵਾਨ ਆਗੂ ਸਾਗਰ ਹਨੀ ਨੂੰ ਸੀਨੀਅਰ ਉਪ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਗੱਲਬਾਤ ਦੌਰਾਨ ਜ਼ਿਲ੍ਹਾ ਪ੍ਰਧਾਨ ਸਰਬ ਦਿਆਲ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਵੱਧ ਤੋਂ ਵੱਧ ਪਾਰਟੀ ਦੇ ਨਾਲ ਜੋੜਨਾ ਹੈ ਤੇ ਸ਼ਹਿਰਾਂ ਵਿੱਚ ਤੇ ਪਿੰਡ ਪੱਧਰ ਤੇ ਨੌਜਵਾਨਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ ਹੈ।
ਮੇਰਾ ਨਾਮ ਸਰਬ ਦਿਆਲ ਆ ਜੀ, ਮੈਂ ਗੁਰਦਾਸਪੁਰ ਤੋਂ ਆਇਆ, ਸ਼ਿਵ ਸੈਨਾ ਸ਼ੇਰੇ ਹਿੰਦ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮੈਂ ਅੱਜ ਸਾਗਰ ਨੂੰ ਧਾਰੀਵਾਲ ਦਾ ਵਾਈਸ ਪ੍ਰੈਜ਼ੀਡੈਂਟ ਸ਼ਹਿਰ ਦਾ ਲਗਾਉਣ ਜਾ ਰਿਹਾ ਔਰ ਮੈਂ ਇਸ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜਾ ਕਿ ਸਾਡੀ ਪਾਰਟੀ ਦੇ ਨਾਲ ਸਹਿਯੋਗ ਦੇ ਰਹੇ ਨੇ, ਨੌਜਵਾਨ ਮੁੰਡਿਆਂ ਨੂੰ ਜੋੜਿਆ ਆ। ਮੈਂ ਅਪੀਲ ਆ ਮੇਰੀ ਇਹ ਨੌਜਵਾਨ ਵੀਰ ਨੂੰ ਕਿ ਸਾਡੇ ਨਾਲ ਇਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਰਹੇਗਾ ਤੇ ਸਾਡੀ ਪਾਰਟੀ ਦਾ ਮਾਣ ਸਤਿਕਾਰ ਵਧਾਏਗਾ। ਇੱਕ ਅਪੀਲ ਮੇਰੀ ਹੋਰ ਹੈ ਇਹਨਾਂ ਨੂੰ, ਨੌਜਵਾਨ ਭਰਾਵਾਂ ਨੂੰ, ਕਿ ਅਸੀਂ ਇੱਕ ਯੁੱਧ ਲੜ ਰਹੇ ਹਾਂ ਜੋ ਕਿ ਪੰਜਾਬ ਸਰਕਾਰ ਵੀ ਲੜ ਰਹੀ ਹੈ ਨਸ਼ੇ ਦੇ ਵਿਰੁੱਧ। ਮੇਰੀ ਬੇਨਤੀ ਹੈ, ਮੇਰਾ ਭਰਾ ਇਹ ਨਸ਼ੇ ਦੇ ਵਿਰੁੱਧ ਮੇਰਾ ਸਾਥ ਦੇਵੇਗਾ, ਸਾਰਿਆਂ ਭਰਾਵਾਂ ਨੂੰ, ਨੌਜਵਾਨਾਂ ਨੂੰ ਸਮਝਾਏਗਾ। ਜਿੱਥੋਂ ਜਿੱਥੋਂ ਵੀ ਮੇਰੇ ਭਰਾ ਆਏ ਨੇ, ਪਿੰਡਾਂ ਚੋਂ, ਸ਼ਹਿਰਾਂ ਚੋਂ ਜਾਂ ਕਿਸੇ ਵੀ ਕਸਬੇ ਚੋਂ ਆਏ ਨੇ, ਸਾਰਿਆਂ ਨੂੰ ਮੇਰਾ ਵੀਰ ਗਾਈਡ ਕਰੇਗਾ, ਇਹ ਕਿ ਸਮਝਾਏਗਾ ਕਿ ਨਸ਼ਾ ਨਹੀਂ ਕਰਨਾ, ਆਪਣੀ ਜ਼ਿੰਦਗੀ ਨੂੰ ਕਿਸੇ ਹੋਰ ਤਰੀਕੇ ਨਾਲ ਡਿਵਾਈਡ ਕਰੋ ਤਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ ਔਰ ਅੱਜ ਕੱਲ੍ਹ ਦੇ ਯੰਗ ਬੱਚੇ ਆਪਣੀ ਸੋਹਣੀਆਂ ਸਿਹਤਾਂ ਬਣਾ ਕੇ। ਔਰ ਜੋ ਦੇਖਿਆ ਸੀ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੰਡੀਆ ਦੇ ਉੱਤੇ ਇੱਕ ਮੁਸ਼ਕਲ ਆ ਗਈ ਸੀ, ਇੰਡੀਆ ਪਾਕਿਸਤਾਨ ਦੀ ਜਦੋਂ ਜੰਗ ਲੱਗੀ ਸੀ, ਤੇ ਉਸ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਆਪਣੇ ਦੇਸ਼ ਦੇ ਲਈ ਨੌਜਵਾਨ ਚਾਹੀਦੇ ਨੇ ਬੱਚੇ, ਮਤਲਬ ਜੰਗ 'ਚ ਲੜਨ ਲਈ। ਤੇ ਕਾਫੀ ਬੱਚਿਆਂ ਨੇ ਵੀਡੀਓ ਰੀਲਾਂ ਬਣਾ ਕੇ ਪਾਈਆਂ ਸੀ। ਤੇ ਮੈਂ ਇਹੋ ਅਪੀਲ ਕਰਨਾ ਕਿ ਆਪਣੀ ਸਿਹਤ ਨੂੰ ਸੰਭਾਲੋ, ਜੇ ਤੁਹਾਡੇ 'ਚ ਜਾਨ ਹੋਏਗੀ ਤੇ ਤੁਸੀਂ ਕਿਸੇ ਨਾਲ ਲੜ ਸਕੋਗੇ।
ਤਪਾ ਮੰਡੀ ਵਿੱਚ ਉਸ ਸਮੇਂ ਦੁਖਦਾਈ ਘਟਨਾ ਸਾਹਮਣੇ ਆਈ, ਜਦੋਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਤਪਾ ਮੰਡੀ ਦੇ 55 ਸਾਲ ਦੇ ਪ੍ਰੇਮ ਸਿੰਘ ਪੁੱਤਰ ਨੇਕ ਸਿੰਘ ਬਾਜੀਗਰ ਬਸਤੀ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦੇ ਕਾਵੜੀਏ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਇਸ ਮੌਕੇ ਤੇ ਮ੍ਰਿਤਕ ਪ੍ਰੇਮ ਸਿੰਘ ਦੇ ਪਰਿਵਾਰਕ ਮੈਂਬਰ ਅਤੇ ਉਸ ਦੀ ਭੈਣ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹਨ। 55 ਸਾਲ ਦੇ ਪ੍ਰੇਮ ਸਿੰਘ ਪੁੱਤਰ ਨੇਕ ਸਿੰਘ, ਜੋ ਦਿਹਾੜੀ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਜੋ ਲੰਗਰ ਸੇਵਾ ਲਈ ਕਾਵੜ ਸੰਗਤ ਤਪਾ ਨਾਲ 3 ਦਿਨ ਪਹਿਲਾਂ ਹੀ ਟਰੈਕਟਰ ਟਰਾਲੀ ਰਾਹੀਂ ਹਰਿਦੁਆਰ ਜਾ ਰਿਹਾ ਸੀ, ਪਰ ਪਿਛਲੇ ਦਿਨੀ ਜਦੋਂ ਰੁੜਕੀ ਅਤੇ ਸਹਾਰਨਪੁਰ ਰੋਡ ਤੇ ਰੁਕੇ, ਜਿੱਥੇ ਨਾਲ ਦੇ ਸਾਥੀ ਟਰੈਕਟਰ ਤੋਂ ਹੇਠਾਂ ਉਤਰ ਕੇ ਪਿਸ਼ਾਬ ਕਰਨ ਲਈ ਸਾਈਡ ਤੇ ਚਲੇ ਗਏ, ਪਰ ਟਰੈਕਟਰ ਟਰਾਲੀ ਪਿੱਛੇ ਵਾਲੇ ਪਾਸੇ ਡਾਲੇ ਤੇ ਬੈਠੇ ਪ੍ਰੇਮ ਸਿੰਘ ਨੂੰ ਇੱਕ ਤੇਜ਼ ਰਫ਼ਤਾਰ ਪਿਕਅਪ ਗੱਡੀ ਨੇ ਪਿੱਛੋਂ ਦੀ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਪ੍ਰੇਮ ਸਿੰਘ ਹੇਠਾਂ ਡਿੱਗ ਪਏ ਤੇ ਗੰਭੀਰ ਜ਼ਖਮੀ ਹੋ ਗਏ। ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਪ੍ਰੇਮ ਸਿੰਘ ਦੀ ਮੌਤ ਹੋ ਗਈ।
ਕਹਿਣਾ ਤਾਂ ਇਹ ਚਾਹੁੰਦਾ ਜੀ, ਬਾਜੀਗਰ ਬਸਤੀ ਦੇ ਵਿੱਚ ਇੱਕ ਮੁੰਡਾ ਪ੍ਰੇਮ ਸਿੰਘ ਰਹਿੰਦਾ ਸੀਗਾ ਜੀ। ਉਹ ਮਤਲਬ ਗਰੀਬ ਪਰਿਵਾਰ ਦਾ ਮੁੰਡਾ ਸੀਗਾ ਜੀ ਤੇ ਸੇਵਾ ਭਾਵਨਾ ਉਹਦੇ ਮਨ ਦੇ ਵਿੱਚ ਇੰਨੀ ਸੀਗੀ ਜੀ, ਕਿੱਥੇ ਵੀ ਸਾਂਝਾ ਕੰਮ ਹੋਣਾ, ਕਿਸੇ ਲੜਕੀ ਦਾ ਵਿਆਹ ਹੋਣਾ ਜਾਂ ਕੋਈ, ਮਤਲਬ ਭੱਜ ਕੇ ਅੱਗੇ ਜਾਂਦਾ ਸੀ, ਹਰੇਕ ਕੰਮ ਭੱਜ ਭੱਜ ਕੇ ਕਰਦਾ ਸੀ। ਸੇਵਾ ਦੀ ਭਾਵਨਾ ਬਹੁਤ ਜ਼ਿਆਦਾ ਸੀ ਜੀ। ਹੁਣ ਪਰਸੋਂ ਦੀ ਗੱਲ ਹੈ, ਪਰਸੋਂ ਉੱਥੇ ਕਾਵੜ ਯਾਤਰਾ ਗਈ ਹੈ ਤੇ ਹਰਿਦੁਆਰ, ਉੱਥੋਂ ਕਾਵੜ ਲੈ ਕੇ ਆਉਂਦੇ ਨੇ, ਉਹਨਾਂ ਦੇ ਲੰਗਰ ਦੀ ਸੇਵਾ ਦੇ ਨਾਲ ਗਿਆ ਸੀਗਾ ਤੇ ਉਹ ਗੱਡੀ ਦੇ ਟਰਾਲੀ ਦੇ ਡਾਲੇ ਦੇ ਪਿੱਛੇ ਬੈਠੇ ਸੀਗਾ ਤੇ ਪਿੱਛੋਂ ਬਹੁਤ ਤੇਜ਼ ਰਫ਼ਤਾਰ ਨਾਲ ਆ ਕੇ ਪਿਕਅਪ ਗੱਡੀ ਨੇ ਟੱਕਰ ਮਾਰੀ ਤੇ ਮੁੰਡੇ ਦੀ ਮੌਕੇ ਤੇ ਜੀ ਮੌਤ ਹੋ ਗਈ। ਅਸੀਂ ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਵੀ ਉਹਨਾਂ ਨੂੰ, ਉਹਨਾਂ ਦੀ ਮਤਲਬ ਜਿਹੜੀ ਵਿੱਤੀ ਹਾਲਤ ਹੈ ਉਹ ਗੰਭੀਰ ਹੈ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰ ਦੀ ਸਾਰ ਲਈ ਜਾਵੇ ਜੀ।
ਇਹ ਜੀ ਪ੍ਰੇਮ ਸਿੰਘ ਪੁੱਤਰ ਸਰਦਾਰ ਨੇਕ ਸਿੰਘ, ਬਾਜੀਗਰ ਬਸਤੀ ਦੇ ਤਪਾ ਦਾ ਰਹਿਣ ਵਾਲਾ ਸੀਗਾ ਜੀ। ਮੇਰੇ ਤਾਇਆ ਜੀ ਦਾ ਲੜਕਾ ਸੀਗਾ। ਇਹ ਕਾਂਵੜ ਸੰਘ ਵਾਲਿਆਂ ਨਾਲ ਆਏ ਸਾਲ ਜਾਂਦਾ ਸੀਗਾ ਜੀ ਸੇਵਾ ਕਰਨ ਦੇ ਵਿੱਚ ਹਰਿਦੁਆਰ। ਇਸ ਵਾਰ ਵੀ ਇਹ ਜਦੋਂ ਹਰਿਦੁਆਰ ਨੂੰ ਜਾ ਰਹੇ ਸੀਗੇ ਜੀ ਤੇ ਉੱਥੇ ਐਕਸੀਡੈਂਟ ਦੇ ਵਿੱਚ ਇਹਦੀ ਮੌਤ ਹੋ ਗਈ। ਬਹੁਤ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਹੈ ਜੀ ਇਹ।
ਘਟਨਾਕ੍ਰਮ ਕਿਵੇਂ ਹੋਇਆ ਹੈਗਾ?
ਇਹ ਜੀ ਉੱਥੇ ਜਾ ਰਹੇ ਸੀਗੇ ਜਦੋਂ, ਤਾਂ ਇਹ ਟਰਾਲੀ ਦੇ ਉੱਪਰ ਸਮਾਨ ਲੱਦਿਆ ਹੋਇਆ ਸੀਗਾ ਜੀ, ਜਿਹੜਾ ਲੰਗਰ ਵਗੈਰਾ ਲਾਉਂਦੇ ਆ ਜਾ ਕੇ, ਤੇ ਉੱਥੇ ਜੀ ਦੂਜੇ ਜਿਹੜੇ ਸਾਥੀ ਸੀਗੇ ਸੇਵਕ, ਉਹ ਬਾਥਰੂਮ ਵਗੈਰਾ ਕਰਨ ਚਲੇ ਗਏ ਟਰਾਲੀ ਰੋਕ ਕੇ। ਇਹ ਟਰਾਲੀ ਦੇ ਉੱਤੇ ਬੈਠਾ ਸੀਗਾ ਡਾਲੇ ਦੇ ਉੱਤੇ ਤੇ ਇਕੱਲਾ ਹੀ ਸੀਗਾ ਜੀ ਇਹ, ਦੂਜੇ ਥੱਲੇ ਵਗ ਗਏ ਸੀਗੇ ਬਾਥਰੂਮ ਕਰਨ। ਤੇ ਉਹ ਜੀ ਮਗਰੋਂ ਆ ਕੇ ਪਿਕਅਪ ਗੱਡੀ ਵੱਜੀ, ਜਿਹਦੇ ਨਾਲ ਮਤਲਬ ਕਿ ਇਹ ਸੜਕ ਤੇ ਡਿੱਗ ਪਏ ਤੇ ਇਹਨਾਂ ਦੀ ਡੈਥ ਹੋ ਗਈ।
ਇੰਸਪੈਕਟਰ ਹਰਪਾਲ ਸਿੰਘ ਨੇ ਬਤੌਰ ਐਸਐਚਓ ਥਾਣਾ ਧਾਰੀਵਾਲ ਦਾ ਚਾਰਜ ਸੰਭਾਲਿਆ ਤੇ ਪੱਤਰਕਾਰ ਨਾਲ ਗੱਲਬਾਤ ਦੌਰਾਨ ਇੰਸਪੈਕਟਰ ਸੁਖਪਾਲ ਸਿੰਘ ਨੇ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮਹੀਨਿਆਂ ਦੇ ਤਹਿਤ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾਰੀ ਰਹੇਗੀ। ਸ਼ਹਿਰ ਧਾਰੀਵਾਲ ਦੀ ਟ੍ਰੈਫਿਕ ਦੀ ਸਮੱਸਿਆ ਦੇ ਸਬੰਧ ਵਿੱਚ ਵੀ ਉਹਨਾਂ ਨੇ ਵਿਸਥਾਰ ਨਾਲ ਚਰਚਾ ਕੀਤੀ। ਐਸਐਚਓ ਇੰਸਪੈਕਟਰ ਹਰਪਾਲ ਸਿੰਘ ਨੇ ਕਿਹਾ ਕਿ ਉਹ ਮਾਪਿਆਂ ਨੂੰ ਅਪੀਲ ਕਰਦੇ ਹਨ ਕਿ ਨਾਬਾਲਗ ਬੱਚਿਆਂ ਨੂੰ 2 ਵੀਲਰ ਜਾਂ 4 ਵੀਲਰ ਚਲਾਉਣ ਲਈ ਨਾ ਦਿੱਤੇ ਜਾਣ। ਜੇਕਰ ਕੋਈ ਵੀ ਨਾਬਾਲਗ ਬੱਚਾ 2 ਵੀਲਰ ਜਾਂ 4 ਵੀਲਰ ਚਲਾਉਂਦਾ ਹੈ, ਉਹਨਾਂ ਦੇ ਧਿਆਨ ਵਿੱਚ ਆ ਗਿਆ ਤਾਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਮੇਰੀ ਇੱਕੋ ਹੀ ਅਪੀਲ ਆ ਵੀ ਇੱਕ ਤੇ ਮੇਨ ਸ਼ਹਿਰ ਦੇ ਵਿੱਚ ਜਿਹੜੀ ਆ ਰੇਹੜੀਆਂ ਕਰਕੇ ਟ੍ਰੈਫਿਕ ਦੀ ਸਮੱਸਿਆ, ਉਹਦੇ ਵਿੱਚ ਸ਼ਹਿਰ ਵਾਲੇ ਵੀ ਸਾਡਾ ਸਾਥ ਦੇਣ, ਕੁਛ ਕਮੇਟੀ ਘਰ ਵਾਲਿਆਂ ਦਾ, ਨਗਰ ਕੌਂਸਲ ਵਾਲਿਆਂ ਦਾ ਵੀ ਅਸੀਂ ਸਾਥ ਲਵਾਂਗੇ ਤਾਂ ਕਿ ਜਿਹੜੀ ਟ੍ਰੈਫਿਕ ਜਿਹੜੀ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਤੇ ਸੈਕੰਡਲੀ ਸਾਡੀ ਇਹ ਕੋਸ਼ਿਸ਼ ਹੋਏਗੀ ਵੀ ਜਿੱਥੇ ਖਾਸ ਕਰਕੇ ਗਰਲ ਸਕੂਲ ਨੇ, ਉੱਥੇ ਜਿਹੜੇ ਅਵਾਰਾ ਮੋਟਰਸਾਈਕਲਾਂ ਦੇ ਉੱਤੇ ਮਜਨੂੰ ਜਿਹੜੇ ਆਉਂਦੇ ਨੇ, ਉਹਨਾਂ ਨੂੰ ਫਿਲਹਾਲ ਤੇ ਮੇਰੀ ਇਹ ਰਿਕੁਐਸਟ ਆ ਕਿ ਉਹ ਆਪ ਹੀ ਇਹ ਕੰਮ ਬੰਦ ਕਰ ਦੇਣ। ਤੇ ਜੇਕਰ ਫਿਰ ਵੀ ਉਹਨਾਂ ਨੇ ਇਹ ਕੰਮ ਨਾ ਬੰਦ ਕੀਤਾ ਤੇ ਤੁਹਾਡਾ ਸਹਿਯੋਗ ਲੈ ਕੇ ਤੇ ਜੋ ਵੀ ਸਾਡੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਸਖਤੀ ਕਰਨ ਦੀ ਲੋੜ ਪਏਗੀ, ਉਹ ਕੀਤੀ ਜਾਏਗੀ। ਬਾਕੀ ਸ਼ਹਿਰ ਵਾਸੀਆਂ ਨੂੰ ਇਹ ਮੇਰੇ ਵੱਲੋਂ ਅਪੀਲ ਆ ਵੀ ਐਵੇਂ ਬਿਨਾਂ ਵਜ੍ਹਾ ਤੋਂ ਕਿਸੇ ਮਤਲਬ ਸ਼ੱਕ ਦੇ ਵਿੱਚ ਆ ਕੇ ਕੋਈ ਅਫਵਾਹ ਨੂੰ ਵਧਾਉਣ ਦੀ ਬਜਾਏ ਤੁਹਾਡੇ ਨਾਲ ਗੱਲ ਕਰਨ, ਜੇ ਤੁਹਾਡੇ ਨਾਲ ਨਹੀਂ ਕਰਨੀ ਤੇ ਸਾਡੇ ਨਾਲ ਗੱਲ ਕਰਨ, ਕਿਉਂਕਿ ਅਫਵਾਹਾਂ ਫੈਲਾਉਣ ਵਾਲੇ ਜਿਹੜੇ ਨੇ ਉਹ ਵੀ ਸਮਾਜ ਦੇ ਵਿੱਚ ਤੱਤ ਜਿਹੜੇ ਉਹ ਮੌਜੂਦ ਨੇ। ਪਰ ਇਹਨੂੰ ਜਿਹੜਾ ਰੈਗੂਲਰ ਲਗਾਤਾਰ ਜਾਰੀ ਰੱਖਿਆ ਜਾਏਗਾ ਤਾਂ ਕਿ ਕੋਈ ਇਹ ਨਾ ਸੋਚੇ ਵੀ ਇਹ ਇੱਕ ਹਫ਼ਤੇ ਦਾ ਮਿਸ਼ਨ ਸੀ ਜਾਂ 2 ਹਫ਼ਤੇ ਦਾ ਮਿਸ਼ਨ ਸੀ। ਇਹਨੂੰ ਬਿਲਕੁਲ ਪ੍ਰੋਪਰ ਰੈਗੂਲਰ ਡੇਲੀ ਇਹਦੇ ਉੱਤੇ ਜਿਹੜੀ ਉਹ ਕਾਰਵਾਈ ਹੋਏਗੀ ਤੁਹਾਡੇ ਵੱਲੋਂ ਤੇ ਪਬਲਿਕ ਵੱਲੋਂ। ਅਸੀਂ ਇਹ ਸਹਿਯੋਗ ਮੰਗਦੇ ਹਾਂ ਵੀ ਜੇਕਰ ਕਿਸੇ ਮੁਹੱਲੇ ਦੇ ਵਿੱਚ ਜਾਂ ਕਿਸੇ ਪਿੰਡ ਦੇ ਵਿੱਚ ਕੋਈ ਅਜਿਹਾ ਅਨਸਰ ਜਿਹੜਾ ਉਹ ਦੁਬਾਰਾ ਜਿਹੜਾ ਉਹ ਨਸ਼ੇ ਦੀ ਸ਼ੁਰੂਆਤ ਕਰਦਾ ਤਾਂ ਸਾਡੇ ਧਿਆਨ ਦੇ ਵਿੱਚ ਲਿਆਂਦਾ ਜਾਵੇ। ਬਾਕੀ ਸਾਡੀ ਆਪਣੀ ਨਜ਼ਰ ਤੇ ਜਿਹੜੀ ਪੂਰੀ ਆ, ਨਸ਼ੇ ਵਾਲੇ ਬੰਦੇ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਏਗਾ। ਇਹਦੇ ਵੱਲੋਂ ਸਾਡੇ ਤੋਂ ਸਭ ਤੋਂ ਵੱਡਾ ਉਪਰਾਲਾ ਤਾਂ ਇਹ ਕੀਤਾ ਜਾਏਗਾ ਕਿ ਜਿਹੜੇ ਜਿਹੜੇ ਸਕੂਲ ਹੈਗੇ ਨੇ, ਸਭ ਤੋਂ ਪਹਿਲਾਂ ਤਾਂ ਸਕੂਲ ਦੇ ਵਿੱਚ ਜਾ ਕੇ ਡੇ ਬਾਈ ਡੇ ਅਸੀਂ ਜਿਹੜਾ ਉਹ ਸੈਮੀਨਾਰ ਕਰਾਂਗੇ, ਕਿਉਂਕਿ ਬੱਚੇ ਵੀ ਤਾਂ ਸਾਡੇ ਹੀ ਨੇ।
ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਟ੍ਰੈਫਿਕ ਨਿਯਮ ਕੀ ਕਹਿੰਦੇ ਨੇ ਜਾਂ ਤੁਹਾਡੀ ਏਜ ਕਿੰਨੀ ਹੈ, ਤੁਹਾਨੂੰ ਇਹ ਚੀਜ਼ ਚਲਾਉਣੀ ਅਲਾਊਡ ਆ ਜਾਂ ਨਹੀਂ। ਉਹਨਾਂ ਨੂੰ ਪਿਆਰ ਨਾਲ ਸਮਝਾਵਾਂਗੇ ਔਰ ਸਕੂਲ ਵਾਲਿਆਂ ਦਾ ਵੀ ਸਹਿਯੋਗ ਲਵਾਂਗੇ ਕਿ ਸਾਡੇ ਵੱਧ ਤੋਂ ਵੱਧ ਲੈਕਚਰ ਜਿਹੜੇ ਆਪਣੇ ਆਪਣੇ ਸਕੂਲ ਦੇ ਵਿੱਚ ਕਰਵਾਉਣ। ਤੇ ਫਿਰ ਵੀ ਜੇਕਰ ਕੁਛ ਹੁੰਦੇ ਨੇ ਜਿਹੜੇ ਬਿਨਾਂ ਲੈਕਚਰ ਤੋਂ ਜਾਂ ਸਕੂਲ ਦੇ ਜਾਂ ਪੇਰੈਂਟਸ ਨੂੰ ਵੀ ਕਈ ਵਾਰੀ ਬਲੈਕਮੇਲ ਕਰਕੇ ਬਾਜ਼ਾਰ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਫਿਰ ਜੋ ਸਾਡੇ ਵੱਲੋਂ ਸਖਤੀ ਹੋਏਗੀ, ਉਹਦੇ ਨਾਲ ਫਿਰ ਇਹਨਾਂ ਨੂੰ ਠੱਲ੍ਹ ਪਾਈ ਜਾਏਗੀ। ਹਾਂ, ਬਿਲਕੁਲ ਕੀਤੇ ਜਾਣਗੇ ਜੀ। ਸਭ ਤੋਂ ਪਹਿਲਾਂ ਤਾਂ ਡਿਪਾਰਟਮੈਂਟ ਟਰਾਂਸਪੋਰਟ ਨੂੰ ਲਿਖਿਆ ਜਾਏਗਾ ਇਹਨਾਂ ਦੇ ਖਿਲਾਫ ਵੀ ਇਹਨਾਂ ਦੇ ਟਾਈਮ ਟੇਬਲ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਵੇ, ਕਿਉਂਕਿ ਟਾਈਮ ਟੇਬਲ ਘੱਟ ਹੋਣ ਕਰਕੇ ਇਹਨਾਂ ਨੂੰ ਆਪਣੀਆਂ ਸਵਾਰੀਆਂ ਚੁੱਕਣ ਦੀ ਜਿਹੜੀ ਆ ਉਹ ਹੋੜ ਲੱਗੀ ਹੁੰਦੀ ਹੈ। ਉਹਦੇ ਨਾਲ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈ ਬਿਲਕੁਲ ਪਰਵਾਹ ਨਹੀਂ ਕਰਦੇ। ਤੇ ਮਹਿਕਮੇ ਨੂੰ ਵੀ ਕਵਾਂਗੇ ਵੀ ਇਹਨਾਂ 'ਤੇ ਸਖਤੀ ਕੀਤੀ ਜਾਏ। ਜੇਕਰ ਉਹ ਮਹਿਕਮੇ ਵੱਲੋਂ ਸਖਤੀ ਕਰਨ ਦੇ ਬਾਵਜੂਦ ਵੀ ਇਹ ਗਲਤੀ ਕਰਦੇ ਨੇ, ਤੇ ਫਿਰ ਸਾਡੇ ਕੋਲ ਵੀ ਟ੍ਰੈਫਿਕ ਨਿਯਮਾਂ ਦੀਆਂ ਜਿਹੜੀਆਂ ਨੇ ਉਹ ਪਾਵਰਾਂ ਹੈਗੀਆਂ ਨੇ, ਤੇ ਜਿਹਦੀ ਲੋੜ ਪਈ ਉਹਦੇ ਚਲਾਨ ਕੀਤੇ ਜਾਣਗੇ, ਜੇ ਲੋੜ ਪਈ ਤੇ ਗੱਡੀ ਵੀ ਬੌਂਡ ਕੀਤੀ ਜਾਏਗੀ। ਸਹਿਯੋਗ ਦਿਓ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ, ਚਾਹੇ ਕੋਈ ਸਮਾਜ ਦੇ ਵਿੱਚ ਗਲਤ ਕੋਈ ਅਫਵਾਹ ਹੋਵੇ। ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਅਸੀਂ ਥੋੜ੍ਹਾ ਕੰਮ ਕਰਨਾ, ਉੱਥੇ ਮੇਰੇ ਖਿਆਲ ਅਸੀਂ 101% ਕੰਮ ਕਰ ਸਕਦੇ ਹਾਂ। ਉਸ ਸਹਿਯੋਗ ਤੋਂ ਬਗੈਰ ਤੇ ਕੋਈ ਵੀ ਕੰਮ ਜਿਹੜਾ ਉਹ ਚੱਲ ਨਹੀਂ ਸਕਦਾ। ਤੇ ਪਬਲਿਕ ਅੱਗੇ ਇਹੋ ਹੀ ਅਪੀਲ ਆ ਵੀ ਸੱਚੀ ਤੇ ਠੋਸ ਇਤਲਾਹ ਸਾਨੂੰ ਦਿਓ ਤਾਂ ਕਿ ਅਸੀਂ ਉੱਤੇ ਕਾਰਵਾਈ ਕਰੀਏ ਤੇ ਕਿਸੇ ਨਾਲ ਨਜਾਇਜ਼ ਨਾ ਹੋਵੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ doctor Akhil Chaudhary IPS, Senior Superintendent of Police, Shri Muktsar Sahib ਦੀ ਹਦਾਇਤ ਅਤੇ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਅਲੱਗ-ਅਲੱਗ ਟੀਮਾਂ ਬਣਾ ਕੇ ਨਸ਼ਾ ਤਸਕਰਾਂ ਤੇ ਨਿਰੰਤਰ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸ਼੍ਰੀ ਮਨਮੀਤ ਸਿੰਘ ਢਿੱਲੋਂ ਐਸਪੀਡੀ ਅਤੇ ਸ਼੍ਰੀ ਰਮਨਪ੍ਰੀਤ ਸਿੰਘ ਗਿੱਲ ਡੀਐਸਪੀਡੀ ਦੀ ਨਿਗਰਾਨੀ ਹੇਠ ਐਸਆਈ ਕੁਲਬੀਰ ਚੰਦ ਇੰਚਾਰਜ ਸੀਆਈਏ ਮਲੋਟ ਦੀ ਪੁਲਿਸ ਟੀਮ ਦੇ ਵੱਲੋਂ ਇੰਟੈਲੀਜੈਂਸ ਆਧਾਰਿਤ ਕਾਰਵਾਈ ਕਰਕੇ ਨਸ਼ਾ ਤਸਕਰ ਗਿਰੋਹ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਗਈ। ਸੀਆਈਏ ਮਲੋਟ ਪੁਲਿਸ ਟੀਮ ਵੱਲੋਂ ਗਸ਼ਤ ਤੇ ਚੈਕਿੰਗ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਹਰਪ੍ਰੀਤ ਸਿੰਘ ਸ਼ੇਰਾ, ਮਨਜਿੰਦਰ ਸਿੰਘ ਮਣੀ ਅਤੇ ਗੁਰਲਾਲ ਸਿੰਘ ਲੱਲੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕੋਲੋਂ 500 ਗ੍ਰਾਮ ਹੈਰੋਇਨ ਤੇ ਇੱਕ ਪੋਲੀਥੀਨ ਪੈਕੇਟ ਵੀ ਬਰਾਮਦ ਹੋਇਆ।
ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ ਆਈਪੀਐਸ, ਸੋ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੇਠ ਡਿਸਟ੍ਰਿਕਟ ਪੁਲਿਸ ਹੈ ਜੋ ਲਗਾਤਾਰ ਕੰਮ ਕਰ ਰਹੀ ਹੈ। ਸੋ ਇਹਦੇ ਵਿੱਚ ਸਾਡੀ ਸੀਆਈਏ ਮਲੋਟ ਟੀਮ ਨੇ ਦੋ ਇੱਕ ਬਹੁਤ ਹੀ ਮਹੱਤਵਪੂਰਨ ਰਿਕਵਰੀਜ਼ ਕੀਤੀਆਂ ਜੀ। ਪਹਿਲੀ ਰਿਕਵਰੀ ਬਾਰੇ ਮੈਂ ਦੱਸਦਾ ਜੀ, 500 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਇੱਕ ਮੈਟਰ ਦੇ ਵਿੱਚ, ਜੋ ਪੀਐਸ ਗਿੱਦੜਬਾਹਾ ਦੇ ਏਰੀਆ ਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਹੈ ਜੀ ਅਸੀਂ, FIR number 89 under section 21C NDPS ਜੀ। ਇਹਦੇ ਵਿੱਚ ਲਗਾਤਾਰ ਅਪਰੋਕਸੀਮੇਟਲੀ 1 ਮੰਥ ਤੋਂ ਸਾਡੀ ਟੀਮਸ ਉੱਤੇ ਸਰਵੇਲੈਂਸ ਕਰ ਰਹੀਆਂ ਸੀ। ਸੋ ਜਦੋਂ ਹੀ ਇੱਕ ਪਿਨ ਪੁਆਇੰਟਡ ਸਪੈਸੀਫਿਕ ਇਨਫੋਰਮੇਸ਼ਨ ਜਦੋਂ ਮਿਲਦੀ ਹੈ ਸਾਡੀ ਟੀਮ ਨੂੰ, ਸਾਡੀ ਟੀਮ ਰੇਡ ਕਰਦੀ ਹੈ ਤਾਂ ਉੱਥੇ ਤਿੰਨ ਅਕਿਊਜ਼ਡ ਜਿਹੜੇ ਐਪਰੀਹੈਂਡ ਕੀਤੇ ਗਏ। ਸੋ ਉਹਨਾਂ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਸ਼ੇਰਾ, ਇਹ ਜੋ ਰਹਿਣ ਵਾਲਾ ਹੈ ਵਿਲੇਜ ਥੇੜੀ, ਤਹਿਸੀਲ ਗਿੱਦੜਬਾਹਾ, ਤੇ ਦੋ ਜੋ ਲੜਕੇ ਹੈ, ਇੱਕ ਗੁਰਲਾਲ ਸਿੰਘ ਲਾਲੀ ਪੁੱਤਰ ਸਵਰਨ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਦੂਸਰਾ ਜੀ ਮਨਜਿੰਦਰ ਸਿੰਘ ਮਨੀ, ਪਿੰਡ ਭਗਵਾਨਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸੋ ਇਹ ਦੋਨੋਂ ਲੜਕੇ ਹੈ ਜੋ ਇਹ ਆਪਣੇ ਹੀਰੋਇਨ ਦਾ ਕੰਟਰਾਬੈਂਡ ਹੈ, ਸੋ ਹਰਪ੍ਰੀਤ ਨੂੰ ਦੇਣ ਆਏ ਸੀ। ਤਾਂ ਉਸ ਵਕਤ ਜਦੋਂ ਇਨਫੋਰਮੇਸ਼ਨ ਮਿਲਦੀ ਹੈ ਤਾਂ ਪੁਲਿਸ ਨੇ ਸਵਿਫਟਲੀ ਐਕਸ਼ਨ ਕਰਦੇ ਹੋਏ ਤਾਂ ਉਹਨਾਂ ਨੂੰ ਐਪਰੀਹੈਂਡ ਕਰ ਲਿਆ। ਸੋ ਇੱਕ ਜੋ ਸੈਕਿੰਡ ਜਿਹੜਾ ਮੁਕੱਦਮਾ ਸੀ ਰਜਿਸਟਰ ਕੀਤਾ ਜੀ, ਉਹ ਹੈ FIR number 123 PS ਸਦਰ ਮੁਕਤਸਰ ਦੀ ਕੀਤੀ ਗਈ ਹੈ। ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਕੀ ਹੈ ਕਿ ਪੁਲਿਸ ਟੀਮ ਨੂੰ ਜਿਵੇਂ ਇੱਕ ਇਨਫੋਰਮੇਸ਼ਨ ਮਿਲੀ ਸਾਡੇ ਸੋਰਸਿਸ ਤੋਂ, ਕੰਟਰੋਲਡ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਸੋ ਇਹਦੇ ਵਿੱਚ 1.5 kg opium recover ਹੋਈ ਹੈ ਤੇ ਇਹਦੇ ਵਿੱਚ ਇੱਕ ਸਵਿਫਟ ਕਾਰ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਸੋ ਅਕਿਊਜ਼ਡ ਦੀ ਇਨਫੋਰਮੇਸ਼ਨ ਹੈ ਜੀ ਗੌਰਵ ਨਾਰੰਗ ਪੁੱਤਰ ਰਾਜਕੁਮਾਰ, ਇਹ ਹੈ ਜੋ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਤੇ ਇੱਕ ਹੈ ਜੀ ਲੜਕਾ ਸੁਖਵਿੰਦਰ ਸਿੰਘ, ਅਬੋਹਰ ਰੋਡ, ਮੁਕਤਸਰ ਦਾ ਰਹਿਣ ਵਾਲਾ ਹੈ। ਸੋ ਇਹਦੇ ਵਿੱਚ ਜੋ ਰਿਕਵਰੀ ਹੈ 1.5 kg heroin ਔਰ ਇੱਕ ਮਾਰੂਤੀ ਸਵਿਫਟ ਕਾਰ PB 30 bearing number ਹੈ, ਉਹ ਕੀਤੀ ਗਈ ਹੈ। ਸੋ ਮੈਂ ਸਾਡੀ ਟੀਮ ਦੀ ਸ਼ਲਾਘਾ ਕਰਨਾ ਚਾਹੁੰਦਾ ਜੀ, ਐਸਐਸਪੀ ਸਾਹਿਬ ਦੀ ਗਾਈਡੈਂਸ ਪਲੱਸ ਸਾਡੇ ਐਸਪੀਡੀ ਸਾਹਿਬ, ਉਹਨਾਂ ਦੀ ਗਾਈਡੈਂਸ ਹੇਠ ਜੋ ਸਾਡੀਆਂ ਟੀਮਸ ਲਗਾਤਾਰ ਵਰਕ ਕਰ ਰਹੀਆਂ, ਉਹਦੇ ਵਿੱਚ ਸਕਸੈਸਫੁਲ ਜੋ ਇਨਫੋਰਮੇਸ਼ਨ ਜਿਵੇਂ ਸਾਨੂੰ ਮਿਲਦੀ ਹੈ, ਉਹ ਤੇ ਨਾਲ ਦੀ ਨਾਲ ਪੁਲਿਸ ਐਕਸ਼ਨ ਕੀਤਾ ਜਾਂਦਾ ਹੈ। ਸੋ ਪਬਲਿਕ ਨੂੰ ਵੀ ਇਹੀ ਮੈਸੇਜ ਰਹੂਗਾ ਕਿ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਇੱਕ ਸੋਸ਼ਲ ਮੈਨੇਸ ਜੋ ਫੈਲਿਆ ਹੋਇਆ ਪੰਜਾਬ ਦੇ ਵਿੱਚ, ਉਹਨੂੰ ਕਵਰ ਕਰਨ ਲਈ ਪੁਲਿਸ ਦਾ ਸਹਿਯੋਗ ਦੇਣ। ਤੇ ਇਹਦੇ ਵਿੱਚ ਦੋ ਜਿਹੜੇ ਹੈਲਪਲਾਈਨ ਨੰਬਰ, ਸਾਡੇ ਮੁਕਤਸਰ ਸਾਹਿਬ ਦਾ ਕੰਟਰੋਲ ਰੂਮ ਪਲੱਸ ਇੱਕ ਸੇਫ ਪੰਜਾਬ ਜਿਹੜੀ ਹੈਲਪਲਾਈਨ ਹੈ, ਉਹਦਾ ਵੀ ਨੰਬਰ ਅਸੀਂ ਪ੍ਰੈਸ ਬਾਈਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਤਾ ਹੈ। ਸੋ ਪਬਲਿਕ ਨੂੰ ਇਹੀ ਅਪੀਲ ਹੈ ਕਿ ਇਸ ਕੈਂਪੇਨ 'ਚ ਸਾਡਾ ਸਾਥ ਦਿਓ ਤੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਦਿਓ। ਸੋ ਅਸੀਂ ਰਲ ਮਿਲ ਕੇ ਜੋ ਹੈ ਇੱਕ ਡਰੱਗ ਫ੍ਰੀ ਪੰਜਾਬ ਦਾ ਜੋ ਏਮ ਲੈ ਕੇ ਚੱਲੇ ਹੋਏ ਆ, ਉਹਦੇ ਤਹਿਤ ਅਸੀਂ ਕੰਮ ਕਰ ਸਕਦੇ।
ਜ਼ਿਲ੍ਹਾ ਪ੍ਰਸ਼ਾਸਨ ਅਤੇ ਐਨਡੀਆਰਐਫ ਵੱਲੋਂ ਸਾਂਝੇ ਤੌਰ ਤੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਦੀ ਪ੍ਰਧਾਨਗੀ ਹੇਠ ਉੱਜ ਦਰਿਆ ਤੇ ਹੜ੍ਹ ਮੌਕੇ ਕੀਤੇ ਜਾਣ ਵਾਲੇ ਬਚਾਓ ਕਾਰਜਾਂ ਦੀ ਮੌਕ ਡਰਿਲ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਸਮੂਹ ਵਿਭਾਗਾਂ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਮੌਕ ਡਰਿਲ ਰਾਹੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗਾਂ ਵਿੱਚ ਆਪਸੀ ਤਾਲਮੇਲ ਮਜ਼ਬੂਤ ਹੁੰਦਾ ਹੈ ਅਤੇ ਬਚਾਓ ਕਾਰਜਾਂ ਸੰਬੰਧੀ ਸਾਰਿਆਂ ਨੂੰ ਸਿਖਲਾਈ ਮਿਲ ਜਾਂਦੀ ਹੈ। ਉਹਨਾਂ ਕਿਹਾ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਕਈ ਦਰਿਆ ਅਤੇ ਨਹਿਰਾਂ ਲੰਘਦੀਆਂ ਹਨ ਤੇ ਜ਼ਿਲ੍ਹਾ ਪਠਾਨਕੋਟ ਦੇ ਜ਼ਿਆਦਾਤਰ ਖੇਤਰ ਦਰਿਆ ਦੇ ਨਾਲ ਲੱਗਦੇ ਹੋਣ ਕਾਰਨ ਇੱਥੇ ਹੜ੍ਹਾਂ ਦਾ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਦੱਸਿਆ ਕਿ ਉੱਜ ਦਰਿਆ ਵਿੱਚ ਫਲੈਕਸ ਫਲੱਡ ਆਉਂਦੇ ਹਨ ਤੇ ਇਸ ਲਈ ਮੌਕ ਡਰਿਲ ਕੀਤੀ ਗਈ।
एनडीआरएफ की यहाँ पर एक्सरसाइज चल रही है, क्या कहना है, आगे क्या प्लान है?
ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ ਐਨਡੀਆਰਐਫ ਵੱਲੋਂ ਇੱਕ ਜੁਆਇੰਟ ਮੌਕ ਡਰਿਲ ਕੀਤੀ ਗਈ ਹੈ। ਫਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ਸਾਰੀ ਨਦੀਆਂ ਕ੍ਰਿਸ ਕ੍ਰਾਸ ਕਰਦੀਆਂ ਹੈ। ਚੱਕੀ ਰਿਵਰ ਹੋ ਗਈ, ਰਾਵੀ ਹੋ ਗਈ, ਉਝ, ਤਰਨਾ, ਉਝ ਦਾ ਸਪੈਸ਼ਲੀ ਕਿਉਂਕਿ ਇਹਦੇ ਫਲੈਸ਼ ਫਲੱਡਸ ਆਉਂਦੇ ਹੈ ਉਝ ਦੇ ਵਿੱਚ, ਉਸ ਕਰਕੇ ਇਹ ਮੌਕ ਡਰਿਲ ਰੱਖੀ ਗਈ ਹੈ ਤਾਂ ਕਿ ਇੱਕ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਹੋਏ ਕਿ ਫਲੱਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇਹਤਿਆਤ ਵਰਤਣ ਦੀ ਜ਼ਰੂਰਤ ਹੈ। ਉਸ ਤੋਂ ਇਲਾਵਾ ਐਨਡੀਆਰਐਫ ਵੱਲੋਂ ਜਿਹੜੇ ਇਹਨਾਂ ਦੀ ਇਕਵਿਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ, ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਜ਼ ਹੈਗੀਆਂ ਐਨਡੀਆਰਐਫ ਦੀ, ਰੈਸਕਿਊ ਦੀਆਂ ਤੇ ਹੋਰ ਚੀਜ਼ਾਂ ਦੀਆਂ, ਉਹਨਾਂ ਨੂੰ ਵੀ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕੇ। ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਇਵੈਕੂਏਸ਼ਨ ਸੈਂਟਰਸ ਬਣਾਏ ਗਏ ਨੇ। ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਕਲਸਟਰ ਦੇ ਉੱਪਰ ਇੱਕ ਇਵੈਕੂਏਸ਼ਨ ਸੈਂਟਰ ਬਣਾਇਆ ਹੈ, ਜਿਹਦਾ ਅਸੀਂ ਇਨਫੋਰਮੇਸ਼ਨ ਸਾਰੀ ਹਰ ਇੱਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ, ਜਿਹਦੇ ਰਾਹੀਂ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲੱਡਿੰਗ ਹੁੰਦੀ ਹੈ, ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ। ਤੇ ਜਿਹੜੇ ਵੀ ਰੈਸਕਿਊ ਸੈਂਟਰਸ ਬਣਾਏ ਗਏ ਆ, ਉੱਥੇ ਸਾਰੀ ਫੈਸਿਲਿਟੀਜ਼ ਜਿਹੜੀ ਫੂਡ ਵਗੈਰਾ, ਲੌਜਿੰਗ ਐਟਸੈਟਰਾ, ਉਹ ਸਾਰੀ ਫੈਸਿਲਿਟੀਜ਼ ਵੀ ਸਾਡੇ ਵੱਲੋਂ ਦਿੱਤੀਆਂ ਜਾਣਗੀਆਂ। ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ 2 ਕੁ ਮਹੀਨੇ ਚੌਕੰਨਾ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਇਹ ਸੀਜ਼ਨ ਹੈ ਤੇ ਉਝ ਰਿਵਰ ਬਹੁਤ ਅਨਪ੍ਰੈਡਿਕਟੇਬਲ ਹੈ, ਕਿਉਂਕਿ ਜਿਵੇਂ ਰਾਵੀ ਹੈ, ਰਾਵੀ ਵਿੱਚ ਤਾਂ ਫਿਰ ਵੀ ਥੋੜ੍ਹਾ ਜਿਹਾ ਪ੍ਰਾਇਰ ਇੰਟੀਮੇਸ਼ਨ ਰਹਿੰਦਾ ਹੈ, ਪਰ ਉਝ is very unpredictable ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ। ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਉਂਦੀ ਹੈ ਉਝ ਦੇ ਲੈਵਲਸ ਤੇ, ਉਹਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ, ਜਿਹਦੇ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ, ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ। ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਕਿ ਇਸ ਕੇਸ ਦੇ ਵਿੱਚ ਕਿੱਥੇ ਜਾਣਾ ਹੈ ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ, ਸਾਡੀ ਟੀਮਸ ਸਾਰੀਆਂ ਚੌਕੰਨੀਆਂ ਨੇ ਤੇ ਐਨਡੀਆਰਐਫ ਦਾ ਸਾਨੂੰ ਬਹੁਤ ਸਪੋਰਟ ਹੈ ਤੇ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ, ਖੁਦਾ ਨਾ ਖਾਸਤਾ, ਅਸੀਂ ਉਸ ਲਈ ਪੂਰੇ ਤਰ੍ਹਾਂ ਤਿਆਰ ਹਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।